ਬਾਈ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ Sandhu dairy farm Bargari YouTube channel ਤੇ। ਬਾਈ ਜੀ, ਇੱਕ ਗਾਂ ਬਾਈ ਜੀ ਕੋਲੇ ਹੋਰ ਆ ਉਸੇ ਸਮੱਸਿਆ ਵਾਲੀ, ਥਣ ਦੇ ਵਿੱਚੋਂ ਧਾਰ ਬਾਈ ਜੀ ਕਹਿੰਦਾ ਬਾਹਲੀ ਔਖੀ ਆਉਂਦੀ, ਬਾਹਲੀ ਮੁਸ਼ਕਲ ਨਾਲ। ਤੇ ਆ ਬਾਈ ਨਾਲ ਹੀ ਗੱਲਬਾਤ ਕਰ ਲਓ, ਇਹ ਵੀ ਇਹਨੂੰ ਸੈੱਟ ਕਰਕੇ ਦੇਣੀ।
ਹਾਂ, ਐਂ ਆਉਂਦੀ ਹੈ ਵੇਖ, ਐਂ।
ਕਿਵੇਂ ਬਾਈ ਜੀ? ਟੇਢੀ ਵਾਲ ਵਰਗੀ ਆਉਂਦੀ ਜਿਵੇਂ ਹੈ।
ਹਾਂ, ਜੇਬ 'ਚ ਪੈਂਦੀ ਹੈ।
ਅੱਛਾ, ਜੇਬ ਚ ਪੈਂਦੀ ਤੇ ਇਹ ਵੀ ਸਹੀ ਕਰਨੀ ਆ?
ਇਹ ਵੀ ਸਹੀ ਕਰਨੀ।
ਇਹ ਫਿਰ ਸਿੱਧੀ ਕਰਨੀ ਆ?
ਸਿੱਧੀ ਕਰਨੀ ਹੈ।
ਠੀਕ ਆ, ਹੈ ਵੀ ਬਰੀਕ ਆ ਹਨਾ?
ਹਾਂ, ਬਰੀਕ ਵਾਲੀ ਹੈ।
ਲੈ ਬਾਈ, ਇਹ ਵੀ ਤੁਹਾਨੂੰ ਸਹੀ ਕਰਕੇ ਦਿੰਦੇ ਆ, ਪਸਮਾ ਕਰਾਓ ਇਹਦਾ ਮਾੜਾ ਜਿਹਾ।
ਆ ਵੇਖ, ਆਹ ਸਹੀ ਆ, ਆਹ ਵੇਖ, ਆਹ ਤਿੰਨੇ ਸਹੀ ਹੈ।
ਹਾਂ ਜੀ, ਹਾਂ ਸਹੀ ਆ ਜੀ,
ਇਹ ਖੜ ਜਾ, ਆ ਵੇਖ,
ਸਹੀ ਆ ਜੀ, ਹਾਂ ਸਹੀ ਪੈਂਦੀ ਹੈ।
ਇਹਦੀ ਦੇਖ ਲਾ।
ਅੱਛਾ, ਇਹਦੀ ਤਾਂ ਟੇਢੀ ਆਉਂਦੀ ਹੈ, ਇਹਨੂੰ ਫਿਰ ਸਿੱਧੀ ਕਰ ਦਈਏ ਬਾਈ।
ਸਿੱਧੀ ਕਰਕੇ ਦੇ ਇਹਨੂੰ।
ਠੀਕ ਆ ਬਾਈ ਜੀ। ਲਓ ਬਾਈ ਜੀ, ਬਾਈ ਇਹਦਾ ਧਾਰ ਸਿੱਧੀ ਕਰਕੇ ਦੇ, ਇਹ ਵੀ ਕਰਦੇ ਆ। ਤੇ ਤੁਹਾਡੇ ਮੂਹਰੇ ਬਾਈ ਜੀ ਇੰਨੀ ਬੇਨਤੀ ਹੈ, ਆਪਣੀ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਤੇ ਗਊ ਦੀਆਂ ਜਾਈਆਂ ਦੀ ਸੇਵਾ ਜੇ ਥਣ ਥੱਪੇ ਬਾਈ ਜੀ ਇਹਨਾਂ ਦੇ ਸਹੀ ਹੋਣ ਤੇ ਫੇਰ ਹੀ ਬੰਦਾ ਇਹਨਾਂ ਨੂੰ ਰੱਖਦਾ ਰਖਾਉਂਦਾ।
ਉਧਰ ਨੂੰ ਟੇਢਾ ਐਂ ਨੂੰ ਲਾਈ ਮਾੜਾ ਐਂ।
ਤੇ ਬਿਨਾਂ ਥਣ ਥੱਪਿਆਂ ਤੋਂ ਬਾਈ ਜੀ ਵਿਚਾਰਿਆਂ ਨੂੰ ਨਹੀਂ ਪੱਠੇ ਡੱਕੇ ਪਾਉਂਦਾ ਕੋਈ। ਸੁਰਾਗ ਸਹੀ ਇਹਦਾ ਆਹ ਹਨਾ।
ਹਾਂ, ਇੱਧਰਲੇ ਪਾਸੇ ਤਿੱਖਾ ਪਾਸਾ ਕਰ।
ਕਰਾਂਗੇ ਜੀ, ਕਰਾਂਗੇ, ਟੈਨਸ਼ਨ ਨਾ ਲਓ ਜੀ। ਧਾਰ ਤੁਹਾਨੂੰ ਥੱਲੇ ਆਉਂਦੀ ਕਰਕੇ ਦੇਵਾਂਗੇ। ਲਓ ਜੀ, ਖੁੱਲ ਗਿਆ ਜੀ। ਬਸ ਓਏ,
ਖੜ ਜਾ, ਮੈਂ ਚੱਕ ਲੈਂਦਾ। ਲੈ ਧੋਵਾਂ, ਲੈ ਧੋਵਾਂ।
ਤੋਲੋ ਮਾੜਾ ਜਿਹਾ। ਧਾਰ ਵਾਕਈ ਜੇ ਵਾਲੇ ਪਾਸੇ ਜਾਂਦੀ ਟੇਢੀ ਹੈ।
ਹੋਰ।
ਲੈ ਇੰਨੀ ਹੈ ਜਮਾ ਤੇ ਇੱਥੋਂ ਵੀ ਇੰਨੀ ਨਿਕਲਦੀ ਆ ਮੈਥੋਂ।
ਹਾਂ ਹਾਂ,
ਇਹਦਾ ਆਹ ਤਰੀਕਾ ਬਈ ਇਹਦਾ, ਤੇ ਕਰਨਾ ਇਹਨੂੰ ਸਿੱਧੀ ਹੈ।
ਸਿੱਧੀ ਹੈ।
ਲੈ ਤੁਸੀਂ ਨਾ ਮਾਰਿਓ ਜੀ,
ਨਹੀਂ ਨਹੀਂ, ਮੈਂ ਤਾਂ ਨਹੀਂ ਮਾਰਦਾ।
ਬਸ। ਦੁੱਧ ਥੋੜਾ ਨਾ ਥਣਾਂ 'ਚ।
ਹੂੰ।
ਲਓ ਬਾਈ, ਅੱਗੇ ਨਾਲੋਂ ਫਰਕ ਪੈ ਗਿਆ ਜੀ।
ਹਾਂ, ਪੂਰਾ ਹੀ ਪੈ ਗਿਆ।
ਜੇਬ 'ਚ ਜਾਂਦੀ ਸੀਗੀ ਜੀ।
ਹਾਂ।
ਹੁਣ ਦੁੱਧ ਗਾਂ ਥੱਲੇ ਇੰਨਾ ਤੇ ਇਹਦਾ ਆਪਾਂ ਕੁਛ ਕਰ ਨਹੀਂ ਸਕਦੇ। ਹੁਣ ਧਾਰ ਜਿਵੇਂ ਜਿਵੇਂ ਤੁਸੀਂ ਚੋਵੋਗੇ, ਧਾਰਾਂ ਪੰਜ ਸੱਤ ਹੀ ਸੀਗੀਆਂ ਵਿਚਾਰੀ ਦੀਆਂ ਤੇ ਪੰਜ ਸੱਤ ਉਹਨਾਂ ਕੀ ਆਉਣੀਆਂ ਸੀਗੀਆਂ।
ਹੂੰ।
ਜਿਵੇਂ ਜਿਵੇਂ ਚੋਇਆ ਕਰੋਗੇ ਉਵੇਂ ਧਾਰ ਬਾਈ ਜੀ ਆਟੋਮੈਟਿਕ ਸਿੱਧੀ ਬਾਲਟੀ ਦੇ ਵਿੱਚ ਆਊਗੀ।
ਠੀਕ ਹੈ।
ਵੇਖੋ ਜੀ, ਆ ਡੰਗ ਦਿਹਾੜੀ ਮਾੜਾ ਜਿਹਾ ਇੱਕ ਅੱਧਾ ਟਾਈਮ ਬਾਈ ਜੀ ਮੈਲਾ ਇੰਨਾ ਕੁ ਆਊਗਾ, ਮੁੜ ਕੇ ਨਹੀਂ ਆਉਂਦਾ ਬਾਈ ਜੀ।
ਠੀਕ।
ਇੱਕ ਦੋ ਤਿਉਂਕੇ ਤੱਕ ਅਕਸਰ ਮੂਹਰੋਂ ਥਣ ਛੇੜਿਆ ਹੋਇਆ ਹਨਾ।
ਠੀਕ ਹੈ।
ਧਾਰ ਦੱਸੋ ਤੁਸੀਂ, ਥੱਲੇ ਡਿੱਗਣ ਲੱਗ ਗਈ ਕਿ ਨਹੀਂ ਜੀ?
ਹਾਂ ਹਾਂ, ਆਉਂਦੀ ਹੈ, ਵਧੀਆ ਆਉਣ ਲੱਗ, ਵਧੀਆ ਆਉਣ ਲੱਗ।
ਲਓ ਬਾਈ ਜੀ, ਇੰਨਾ ਕੁ ਤਜਰਬਾ ਇਹਦਾ ਤੇ ਇੰਨਾ ਕੁ ਬਾਈ ਜੀ ਕੰਮ ਕਰਨਾ। ਦੂਜੇ ਥਣਾਂ ਦੀਆਂ ਆਏ ਆ ਧਾਰਾਂ, ਮਤਲਬ ਦੁੱਧ ਗਾਂ ਦੇ ਥੱਲੇ ਹਜੇ ਹੈ ਓਨਾ ਕੁ ਆ, ਕਿਉਂਕਿ ਗੱਭਣ ਆ ਬਾਈ ਜੀ ਇਹ। ਦੁੱਧੋਂ ਬਾਈ ਨੇ ਛੱਡੀ ਆ 7ਵੇਂ ਕੁ ਮਹੀਨੇ ਦੇ ਵਿੱਚ ਤੇ ਹਜੇ ਗਾਂ ਦੁੱਧ ਹੈ ਨਹੀਂਗਾ। ਉਹਦੇ ਕਾਰਨ ਥਣ ਦੇ ਵਿੱਚ ਇਹਦੇ ਬਾਈ ਦੇ ਪਹਿਲਾਂ ਸਮੱਸਿਆ ਸੀ। ਇਹ ਕਹਿੰਦਾ ਇਹਨੂੰ ਵੀ ਸਹੀ ਕਰ ਦਿਓ। ਆ ਜਿਵੇਂ ਤਿੰਨਾਂ ਥਣਾਂ ਧਾਰਾਂ ਸਿੱਧੀਆਂ ਆਈਆਂ, ਉਹਦੀ ਵੀ ਧਾਰ ਆਪਾਂ ਪਹਿਲਾਂ ਬਾਈ ਦੀ ਜੇਬ 'ਚ ਪੈਂਦੀ ਸੀ ਚੋਂਦੇ ਦੇ ਧਾਰ, ਹੁਣ ਧਾਰ ਇਹ ਸਿੱਧੀ ਆ ਰਹੀ ਜਮਾਂ।
ਆਉਂਦੀ ਨਹੀਂ, ਮਾੜੀ ਮਾੜੀ ਆਉਂਦੀ।
ਠੀਕ ਆ ਜੀ। ਲਓ ਜੀ, ਵੇਖੋ ਬਾਈ ਜੀ ਮਾਨਕ ਸਿੰਘ, ਐ ਨੂੰ ਕਰਨਾ ਸੀ ਨਾ, ਘੱਟ ਵੱਧ ਕਰਕੇ ਥੋੜਾ ਜਿਹਾ ਮੈਲਾ ਨਿਕਲਦਾ ਇਹਦੇ ਚੋਂ।
ਹਾਂ, ਐਂ ਸੀ।
ਲਿਓ ਟੂਬ ਲਿਓ, ਤੇ ਟੀਕਾ ਕਿਹੜਾ ਲਾਉਣਾ?
ਬਹੁਤ ਹੈ।
ਬਹੁਤ ਆ ਬਾਹਲਾ, ਫਿਰ ਜਮਾਂ ਹੀ ਖੁੱਲ ਜੂਗਾ ਨੀ ਜਸਨ।
ਵੀਡੀਓ ਕਰ ਲਗੇ ਬੰਦ।
ਹਾਂ ਜੀ, ਕਰ ਲਿਓ।